ਜੈ ਜਵਾਨ, ਜੈ ਕਿਸਾਨ, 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 ਜੈ ਜਵਾਨ।
ਕਾਮਯਾਬੀ ਮਿਲੂਗੀ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਸਾਡੇ ਫੌਜੀ ਭਰਾਵਾਂ ਦੀ ਸੁਣ ਕੇ ਹੈਰਾਨ ਹੋ ਜਾਂਦੀ ਹੈ। ਗੱਲ ਸੁਣਨ ਵਾਲੀ ਹੈ ਆ ਜਗ੍ਹਾ ਬਣੀ ਹੋਈ ਹੈ ਨਾ ਆਹ ਪੰਦਰਾਂ ਤੀਜੀ ਡੇਟ ਪਤਾ ਫਿਰ ਮੈਂ ਬੜਾ ਨੱਠਿਆ ਭੱਜਿਆ। ਫਿਰ ਮੈਂ ਕਿਸੇ ਨੇ ਕਿਹਾ ਵੀ ਨੈੱਟ ਚੋਂ ਕੱਢ, ਫਿਰ ਨੈੱਟ ਚੋਂ ਫੋਟੋ ਕੱਢੀ। ਉਹ ਫੋਟੋ ਕੱਢ ਕੇ ਫਿਰ ਮੈਂ ਰੰਗ ਲੈ ਕੇ ਤੇ ਆਪਦਾ ਦੁਕਾਨਾਂ ਉਹਨੂੰ ਜੋ ਰੰਗ ਲੈ ਕੇ।
ਲਿਖ ਕੇ ਦਿੱਤਾ, ਵੀਰ ਨਾਰੀਆਂ ਵਾਸਤੇ ਲਿਖ ਕੇ ਦਿੱਤਾ, ਵਿਧਵਾ ਨਾਰੀਆਂ ਵਾਸਤੇ ਵੀ ਅਫਸਰ ਦੀ ਫੈਮਿਲੀ ਦੀ ਪੈਨਸ਼ਨ ਇੰਨੀ ਹੈ। ਮੈਂ ਮਿਲੇ ਭਗਤਾ ਕੋਈ ਨਾ ਕੋਈ ਜਵਾਨਾਂ ਦੇ ਤੈਅ ਕਰਾ ਦੇ। ਉਹ ਜਵਾਨਾਂ ਨੂੰ ਇੱਕ ਟਾਰਗੇਟ ਰੱਖਿਆ ਜਾਂਦਾ ਹੈ, ਜਵਾਨ ਸਾਡੇ ਸ਼ਹੀਦ ਹੋਣ ਵਾਸਤੇ ਭਰਤੀ ਕੀਤੀ ਜਾਂਦੀ।
ਵਾਹਿਗੁਰੂ ਜੀ ਕੀ ਫਤਿਹ।
ਥੋੜਾ ਪਿੱਛੇ ਨੂੰ ਹੋ ਜਾਓ।
ਸੋ ਸਾਥੀਓ, ਅੱਜ ਤੁਸੀਂ ਸਾਰੇ ਤੁਹਾਡੇ ਇਸ ਚੈਨਲ ਦੇ ਰਾਹੀਂ ਆਪਾਂ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਜੋ ਦੁਖਾਂਤ ਚੱਲ ਰਿਹਾ, ਜਿਹਦੇ ਬਾਰੇ ਬਹੁਤ ਨਿਰੰਤਰ ਸਾਡੇ ਕੈਪਟਨ ਸਾਹਿਬ ਸੋ ਕੁਲਵੰਤ ਸਿੰਘ ਜੀ ਨੇ ਔਰ ਸਾਡੇ ਨਛੱਤਰ ਸਿੰਘ ਜੀ ਨੇ ਔਰ ਜੈਨ ਸਾਹਿਬ ਜੀ ਨੇ, ਮੇਰੇ ਖਿਆਲ ਸਾਡੇ ਆਉਣ ਤੋਂ ਪਹਿਲਾਂ ਸਾਰਿਆਂ ਨੇ ਵਿਸਤਾਰ ਨਾਲ ਦੱਸਿਆ ਕਿ ਇਹ ਜਿਹੜਾ ਪਰਿਵਾਰ ਹੈ, ਜੈ ਜਵਾਨ ਜੈ ਕਿਸਾਨ, ਇਹ ਬਿਲਕੁਲ ਨੌ ਮਾਸ ਦਾ ਰਿਸ਼ਤਾ ਹੈ। ਅਸੀਂ ਅਸੀਂ ਕਿਸਾਨ ਆ, ਅਸੀਂ ਜਵਾਨ ਆ। ਸਾਡੇ ਹੀ ਬੱਚੇ ਗਏ ਨੇ ਉੱਥੇ, ਸਾਡੇ ਹੀ ਬੱਚੇ ਇਸ ਦੇਸ਼ ਦੀ ਰਖਵਾਲੀ ਕਰ ਰਹੇ ਨੇ। ਪਰ ਜਿਹੜਾ ਸਾਡੇ ਨਾਲ ਮਤਰੇਈ ਮਾਂ ਵਾਲਾ ਵਤੀਰਾ ਹੋ ਰਿਹਾ, ਇਹ ਸਾਨੂੰ ਬੜਾ ਦੁਖਾਂਤ, ਸਾਡੇ ਮਨ ਨੂੰ ਦੁੱਖ ਲੱਗਦਾ ਹੈ ਕਿ ਅਸੀਂ ਸ਼ਹੀਦਾਂ ਦੇ ਪਰਿਵਾਰ ਨੂੰ ਕਿੰਨਾ ਕੁ ਪੁੱਛਦੇ ਹਾਂ, ਕਿੰਨੀਆਂ ਕੁ ਸਰਕਾਰਾਂ ਪੁੱਛਦੀਆਂ ਨੇ, ਸਾਰਾ ਆਪਾਂ ਨੂੰ ਪਤਾ ਹੈ। ਕਮ ਸੇ ਕਮ ਮੇਰੀ ਵੀ ਉਮਰ ਜਿਹੜੀ ਸੱਠ ਕੁ ਸਾਲ ਦੀ ਹੋ ਗਈ ਹੈ ਤੇ ਪੰਤਾਲੀ ਕੁ ਸਾਲ ਤੋਂ ਲੋਕਾਂ 'ਚ ਮੈਂ ਵਿਚਰਦਾ ਆ ਰਿਹਾ। ਮੈਂ ਕਿਹਾ ਜੀ ਕਮਰਸ਼ੀਅਲ ਗਾਇਕ ਹੋਣ ਦੇ ਨਾਤੇ ਹੁਣ ਇਸ ਟਾਈਮ ਮੈਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਜੀ ਦੇ ਵੱਲੋਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਆ ਤੇ ਮੇਰੇ ਨਾਲ ਮੁੱਖ ਬੁਲਾਰਾ ਪੰਜਾਬ ਖੜੇ ਨੇ ਗੁਰਚਰਨ ਸਿੰਘ ਜੀ ਸ਼ਾਹਕੋਟੀ ਸਾਹਿਬ, ਸਾਡੇ ਜਨਰਲ ਸਕੱਤਰ ਖੜੇ ਨੇ ਲੁਧਿਆਣਾ ਸੁਖਦੇਵ ਸਿੰਘ ਜੀ ਕਲੀਜਾ ਤੇ ਸਾਡੇ ਜਗਜੀਤ ਸਿੰਘ ਜੀ ਅਰੋੜਾ ਜਨਰਲ ਸਕੱਤਰ ਪੰਜਾਬ ਔਰ ਸਾਡੇ ਕੈਪਟਨ ਸਾਹਿਬ ਮੀਤ ਪ੍ਰਧਾਨ ਪੰਜਾਬ, ਜੋ ਕਿ ਕਿਸਾਨਾਂ ਨਾਲ ਹੀ ਸਾਰਾ ਪਰਿਵਾਰ ਜੁੜਿਆ ਹੈ ਤੇ ਅਸੀਂ ਇਹਨਾਂ ਨਾਲ ਜੁੜੇ ਹਾਂ। ਤਜਿੰਦਰ ਸਿੰਘ ਜੀ ਬੈਠੇ ਨੇ, ਅਰਜਿੰਦਰ ਸਿੰਘ ਜੀ ਅਰਜਿੰਦਰ ਸਿੰਘ ਜੀ ਬੈਠੇ ਨੇ, ਉਹ ਵੀ ਸ਼ਾਮਲ ਨੇ, ਤਕਰੀਬਨ ਸਾਰਾ ਪਰਿਵਾਰ ਸੀ ਸ਼ਾਮਲ ਆ। ਸੋ ਅਸੀਂ ਇੱਕ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਜਿਹੜੀ ਛੇ ਆਪਣੀ ਛੱਬੀ ਜੁਲਾਈ ਦੀ ਮੀਟਿੰਗ ਹੈ, ਉਹਦੇ ਵਿੱਚ ਜਿੰਨਾ ਵੀ ਵੱਧ ਤੋਂ ਵੱਧ ਕਹਿਣਗੇ ਅਸੀਂ ਇਕੱਠ ਕਰਾਂਗੇ ਔਰ ਕੋਸ਼ਿਸ਼ ਹੈ ਕਿ ਨੈਸ਼ਨਲ ਰਾਸ਼ਟਰੀ ਪ੍ਰਧਾਨ ਸਾਡੇ ਗੁਰਨਾਮ ਸਿੰਘ ਚੜੂਨੀ ਸਾਹਿਬ ਜੀ ਉਚੇਚੇ ਤੌਰ ਤੇ ਇੱਥੇ ਹਾਜ਼ਰੀ ਲਾਉਣਗੇ ਔਰ ਇਹਨਾਂ ਨਾਲ ਚਟਾਨ ਵਾਂਗੂ ਖੜ ਕੇ ਜਿੰਨੀਆਂ ਵੀ ਮੰਗਾਂ ਨੇ ਮਨਵਾਉਣ ਦੇ ਵਿੱਚ ਸਰਕਾਰ ਦੇ ਨਾਲ ਪੂਰਾ ਐਨ ਡਟ ਕੇ ਅਸੀਂ ਆਪਣਾ ਜਿਹੜਾ ਯੋਗਦਾਨ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਛੀ ਸੇਵਾ ਸੁਸਾਇਟੀ 'ਚ ਅੱਜ ਮੀਟਿੰਗ ਰੱਖੀ ਗਈ, ਕਿਸਾਨ ਔਰ ਜਿਹੜੇ ਸਾਬਕਾ ਫੌਜੀ ਉਹ ਪਹੁੰਚੇ ਆ, ਕੀ ਹੈਗਾ ਜੀ ਇਹ?
ਜੈ ਜਵਾਨ ਜੈ ਕਿਸਾਨ।
ਜੇ ਅੱਜ ਅਸੀਂ ਇੱਥੇ ਸੁੱਖ ਦੀ ਸਾਹ ਲੈ ਰਹੇ ਹਾਂ ਤੇ ਉਹ ਜਵਾਨਾਂ ਦੀ ਵਜ੍ਹਾ ਨਾਲ ਲੈ ਰਹੇ ਹਾਂ। ਇਹ ਜਵਾਨ ਆਪਣੀਆਂ ਜ਼ਿੰਦਗੀਆਂ, ਆਪਣੇ ਪਰਿਵਾਰ ਨਿਛਾਵਰ ਕਰਕੇ ਸਾਡੀ ਜਾਨ ਬਚਾਉਂਦੇ ਹੈਗੇ ਆ। ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ ਇਹਨਾਂ ਦਾ ਅਹਿਸਾਨ ਜ਼ਿੰਦਗੀ 'ਚ ਕਦੀ ਨਹੀਂ ਭੁੱਲਣਾ ਚਾਹੀਦਾ। ਜਿਸ ਦੇਸ਼ ਦੇ ਵਿੱਚ ਜਵਾਨਾਂ ਦੀ ਕਦਰ ਨਹੀਂ ਹੈਗੀ, ਉਹ ਦੇਸ਼ ਕਦੀ ਤਰੱਕੀ ਨਹੀਂ ਕਰ ਸਕਦਾ। ਮੈਂ ਸਾਰੇ ਭਾਰਤ ਵਾਸੀਆਂ ਨੂੰ ਇਹੀ ਅਪੀਲ ਕਰਦਾ ਵਾਂ ਕਿ ਦੇਸ਼ ਦੇ ਨੌਜਵਾਨਾਂ ਦੀ, ਜਿਨ੍ਹਾਂ ਨੇ ਦੇਸ਼ ਤੋਂ ਸ਼ਹੀਦੀਆਂ ਦਿੱਤੀਆਂ ਹੈਗੀਆਂ ਵਾ, ਉਹਨਾਂ ਦੀ ਵੱਧ ਤੋਂ ਵੱਧ ਦਿਲੋਂ ਕਦਰ ਕਰਿਆ ਕਰੋ। ਜਿਹਦੇ ਵਿੱਚ ਜਵਾਨਾਂ ਦੀ ਕਦਰ ਨਹੀਂ ਹੋਊਗੀ, ਉਹ ਦੇਸ਼ ਹੀ ਬਰਬਾਦ ਹੋ ਜਾਊਗਾ। ਅੱਜ ਸਾਡੇ ਇੱਥੇ ਕੁਛ ਫੌਜੀ ਜਵਾਨਾਂ ਨੇ ਇੱਕ ਮੀਟਿੰਗ ਰੱਖੀ ਹੈਗੀ ਆ। ਸਾਡੇ ਭਾਈ ਸਾਹਿਬ ਇਹ ਸਾਰੇ ਕਿਸਾਨ ਯੂਨੀਅਨ ਤੋਂ ਆਏ ਆ, ਵੀ ਬੜੇ ਬੜੇ ਕਿਸਾਨਾਂ ਦੀ ਮਦਦ ਕਰਦੇ ਹੈਗੇ ਆ। ਤੇ ਅਸੀਂ ਇਹਨਾਂ ਨੇ ਆਪਣੀ ਪੂਰਾ ਦਿੱਤਾ ਸਹਿਯੋਗ ਕਿ ਤੁਸੀਂ ਇੱਥੇ ਮੀਟਿੰਗ ਰੱਖੋ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੈਗੇ ਹਾਂ। ਜੋ ਵੀ ਤੁਸੀਂ ਸਾਡੀ ਡਿਊਟੀ ਲਾਉਂਗੇ, ਅਸੀਂ ਇੱਥੇ ਹਰ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਹਾਜ਼ਰ ਹਾਂ, ਕਿਉਂਕਿ ਜੇ ਜਵਾਨਾਂ ਦੇ ਨਾਲ ਹੀ ਆਪਾਂ ਨਹੀਂ ਖੜ੍ਹੇ ਤਾਂ ਕਿਹਦੇ ਨਾਲ ਖੜਾਂਗੇ? ਇਸ ਕਰਕੇ ਇਹ ਹਮੇਸ਼ਾ ਸਮੇਂ ਸਮੇਂ 'ਤੇ ਮੀਟਿੰਗ ਰੱਖਦੇ। ਅੱਗੇ ਵੀ ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ, ਹੁਣ ਵੀ ਜੁੜਿਆ ਸੀ। ਕਹਿੰਦੇ ਛੱਬੀ ਜੁਲਾਈ ਨੂੰ ਸਾਰੇ ਜਾਣੇ ਇੱਥੇ ਵੱਧ ਤੋਂ ਵੱਧ ਪਹੁੰਚ ਗਏ, ਇਹ ਕਾਰਿਆਕ੍ਰਮ ਨੂੰ ਇੰਨਾ ਵਧੀਆ ਬਣਾ ਦੇਣ, ਇੱਕ ਜਵਾ ਲਾਜਵਾਬ ਕਾਰਿਆਕ੍ਰਮ ਬਣ ਜਾਵੇ, ਲੋਕ ਕਹਿਣ ਹਾਂ ਜੀ ਉੱਥੇ ਫੌਜੀਆਂ ਨੇ ਪ੍ਰੋਗਰਾਮ ਕੀਤਾ। ਬਾਕੀ ਪਤਾ ਹੀ ਗੱਲ ਕੀ ਹੈਗੀ, ਮੈਂ ਫੌਜੀ ਭਾਈਆਂ ਨੂੰ ਵੀ ਇਹ ਅਪੀਲ ਕਰਦਾ ਵਾਂ, ਉਹ ਘਰ ਬਹਿ ਕੇ ਆਪਣੀਆਂ ਮੰਗਾਂ ਨਾ ਮਨਾਉਣ। ਜੇ ਉਹਨਾਂ ਨੇ ਮੰਗਾਂ ਮੰਨੀਆਂ, ਇਕਜੁੱਟ ਹੋਣ। ਇੱਥੇ ਆਉਂਦੇ ਆ ਵਿਚਾਰੇ, ਕੁਛ ਬਹੁਤ ਵਧੀਆ ਫੌਜੀ ਹੈਗੇ, ਉਹ ਆਉਂਦੇ ਵਿਚਾਰੇ, ਟਾਈਮ ਵੀ ਕੱਢਦੇ ਹੈਗੇ ਆ। ਇਹ ਮੰਗਾਂ ਜਾਂ ਸਰਕਾਰ ਦਾ ਗੱਲ ਤਦ ਹੀ ਪਹੁੰਚਣੀ ਆਪਾਂ ਜਦੋਂ ਸਾਰੇ ਜਣੇ ਇਕੱਠੇ ਹੋ ਜਾਵਾਂਗੇ। ਜੇ ਦੋ ਚਾਰ ਸੌ ਫੌਜੀ ਇਕੱਠੇ ਹੋ ਕੇ ਡੀ ਸੀ ਸਾਹਿਬ ਦੇ ਸਾਹਮਣੇ ਖੜ੍ਹ ਵੀ ਜਾਣਾ, ਤੇ ਡੀ ਸੀ ਸਾਹਿਬ ਅੱਧੇ ਘੰਟੇ 'ਚ ਕੰਮ ਇਹਨਾਂ ਦਾ ਕਰੂਗੇ। ਜੇ ਆਪਾਂ ਦੋ ਚਾਰ ਜਾਮ ਜਾਵਾਂਗੇ ਤੇ ਕੰਮ ਨਹੀਂ ਹੋਣੇ। ਇਸ ਕਰਕੇ ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਕਿ ਜਿੰਨੇ ਆਪਣੇ ਫੌਜੀ ਭਾਈ ਆ, ਸਾਰਿਆਂ ਨੂੰ ਮਾ ਪ੍ਰੇਰਿਤ ਕਰਨ, ਅਸੀਂ ਇਹਨਾਂ ਨਾਲ ਖੜ੍ਹੇ ਹਾਂ ਔਰ ਪਰਮਾਤਮਾ ਕਰੇ ਜੋ ਵੀ ਇਹਨਾਂ ਦੀ ਮੰਗਾਂ ਵਾ, ਉਹ ਛੇਤੀ ਛੇਤੀ ਪੂਰੀਆਂ ਕੀਤੀਆਂ ਜਾਣ।
ਜੀ ਇਸ ਮੀਟਿੰਗ ਬਾਰੇ।
ਹਾਂਜੀ, ਮੈਂ ਪਹਿਲਾਂ ਸਾਰੇ ਤੁਹਾਡੇ ਮੀਡੀਆ ਚੈਨਲ ਨੂੰ ਸਤਿ ਸ਼੍ਰੀ ਅਕਾਲ। ਮੈਂ captain Kulwant Singh, retire defence veteran organisation general secretary Punjab, ਔਰ ਸਾਡੇ ਪੰਜਾਬ ਦੀ ਟੀਮ ਔਰ ਜੇ ਸਰਦਾਰ ਜਗਜੀਤ ਸਿੰਘ ਅਰੋੜਾ, ਚੀਫ ਐਡਵਾਈਜ਼ਰ ਪੰਜਾਬ, ਔਰ ਸਾਡੇ ਪਹਿਲਾਂ ਤੁਸੀਂ ਮੀਡੀਆ 'ਤੇ ਗੱਲਬਾਤ ਕਰ ਗਏ ਆ ਸਾਡੇ ਕੈਪਟਨ ਸੱਤਰ ਸਿੰਘ ਸਾਹਿਬ, ਸਾਡੇ ਕੈਪਟਨ ਵਾਲੀਆ ਸਾਹਿਬ, ਕੈਪਟਨ ਹਰਮੇਲ ਸਿੰਘ ਸਾਹਿਬ, ਸਾਡੇ ਭਾਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਮੀਤ ਪ੍ਰਧਾਨ ਆਏ ਆ। ਸਾਰੇ ਅੱਜ ਜੋ ਡਿਸਕਸ ਹੋਈ ਹੈ ਇਹ ਸਾ ਕਿਉਂਕਿ ਮੈਂ ਤੁਹਾਨੂੰ ਮੀਡੀਆ ਥਰੂ ਦੱਸਣਾ ਚਾਹੁੰਦਾ ਵੀ ਮੈਂ ਕਾਰਗਿਲ ਦਾ ਉਹ ਪਾਰਟ ਦਾ ਜਵਾਨ ਆ ਜੋ ਮੈਂ ਕਾਰਗਿਲ ਦੇ ਵਿੱਚ ਜੰਗ ਲੜੀ, ਜੋ ਜਿੱਥੇ ਬਹੁਤ ਸਾਡੇ ਜਵਾਨ ਸ਼ਹੀਦ ਹੋਏ। ਮੈਂ ਉਹ ਉਹ ਅੱਜ ਪਾਰਟ ਤੇ ਜੋ ਛੱਬੀ ਜੁਲਾਈ ਨੂੰ ਜੋ ਪਾਰਟ ਮਨਾਇਆ ਜਾਣਾ ਵਾ, ਉਹ ਸਾਡੀ ਭਾਰਤੀ ਕਿਸਾਨ ਯੂਨੀਅਨ ਚੁੰਨੀ ਵੱਲੋਂ, ਸਾਡੀ ਡਿਫੈਂਸ ਆਰਗੇਨਾਈਜੇਸ਼ਨ ਵੱਲੋਂ, ਬਾਕੀ ਜਿੰਨੇ ਵੀ ਸਾਡੀ ਜਥੇਬੰਦੀ ਆ, ਸਾਡੇ ਪੂਰੇ ਤਹਿਸੀਲਾਂ ਦੇ ਪ੍ਰਧਾਨ ਆਏ ਨੇ ਇੱਥੇ, ਉਹ ਮਨਾਉਣ ਜਾ ਰਹੇ ਆ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਛੱਬੀ ਜੁਲਾਈ ਵਾਲੇ ਦਿਨ ਜਿਨ੍ਹਾਂ ਦੇ ਪਰਿਵਾਰ ਕਾਰਗਿਲ 'ਚ ਸ਼ਹੀਦ ਹੋਏ ਆ, ਜਿਨ੍ਹਾਂ ਦੇ ਪਰਿਵਾਰ ਬਾੜ 'ਚ ਸ਼ਹੀਦ ਹੋਏ ਆ, ਜਿਨ੍ਹਾਂ ਦੇ ਪਰਿਵਾਰ ਉੱਨੀ ਸੌ ਪੈਂਹਠ ਸ਼ਹੀਦ ਹੋਏ ਆ, ਜਿਨ੍ਹਾਂ ਦੇ ਜਿਨ੍ਹਾਂ ਦੇ ਪਰਿਵਾਰ ਦਾ ਜਵਾਨ ਜੇਸੀਓ ਜਾਂ ਅਫਸਰ ਕੋਈ ਵੀ ਸ਼ਹੀਦ ਹੋਇਆ, ਕਾਰਗਿਲ ਸ਼ਹੀਦ ਹੋਇਆ, ਆਪਦੇ ਆਪਦੇ ਪਰਿਵਾਰਾਂ ਦੇ ਇੱਕ ਬੂਟਾ ਜ਼ਰੂਰ ਲਾ ਕੇ ਇੱਕ ਨੇਮ ਪਲੇਟ ਲਾਈ ਜਾਵੇ। ਔਰ ਬਾਕੀ ਮੈਂ ਪੰਜਾਬ ਦੇ ਵਾਸੀਆਂ ਨੂੰ ਔਰ ਮੈਂ ਅੱਜ ਮੈਂ ਰੱਖਬਾਗ ਕੋਲੇ ਅੱਜ ਮੀਟਿੰਗ ਕਰ ਰਿਹਾ। ਉਹ ਸਾਡੇ ਜੋ ਜਿੱਥੇ ਸਭ ਡੀ ਸਾਥੋਂ ਕੁਛ ਹੀ ਦੂਰ ਤੋਂ ਡੀਸੀ ਡੀਸੀ ਸਾਹਿਬ ਬੈਠਦੇ ਆ, ਉਹਨਾਂ ਨੂੰ ਮੈਂ ਅਪੀਲ ਕਰ ਰਿਹਾ, ਪੰਜਾਬ ਦੇ ਵਾਸੀਆਂ ਨੂੰ ਚੰਗਾ ਮੈਸੇਜ ਦੇਣਾ ਚਾਹੁੰਦਾ ਵੀ ਛੱਬੀ ਜੁਲਾਈ ਵਾਲੇ ਦਿਨ ਹਰ ਪਰਿਵਾਰ, ਹਰ ਦੇਸ਼ ਵਾਸੀ ਉਹ ਜਵਾਨਾਂ ਦੇ ਨਾਂ ਤੇ ਇੱਕ ਇੱਕ ਆਪਣੇ ਪਿੰਡ ਦੇ ਵਿੱਚ ਇੱਕ ਇੱਕ ਬੂਟਾ ਲਾਇਆ ਜਾਵੇ। ਔਰ ਛੱਬੀ ਜੁਲਾਈ ਨੂੰ ਲੁਧਿਆਣੇ ਦੇ ਵਾਸੀਆਂ ਨੂੰ ਮੈਂ ਔਰ ਸਾਡੇ ਮਿਸਟਰ ਅਸ਼ੋਕ ਥਾਪਰ ਜੀ ਨੂੰ ਵੀ ਬੇਨਤੀ ਕਰਦਾ, ਉਹਨਾਂ ਜੋ ਇੱਥੋਂ ਸੇਵਾ ਸੁਸਾਇਟੀ ਹੈ, ਪੰਛੀ ਸੇਵਾ ਸੁਸਾਇਟੀ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਔਰ ਸਾਡੇ ਜੈਨ ਜੀ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਛੱਬੀ ਜੁਲਾਈ ਵਾਲੇ ਦਿਨ ਤੁਸੀਂ ਸਾਡੇ ਨਾਲ, ਆਰਮੀ ਵਾਲਿਆਂ ਨਾਲ, ਸਾਡੇ ਜਵਾਨਾਂ ਨਾਲ ਔਰ ਛੱਬੀ ਜੁਲਾਈ ਨੂੰ ਧੂਮਧਾਮ ਨਾਲ ਉਹ ਜਵਾਨਾਂ ਨੂੰ ਸ਼ਰਧਾਂਜਲੀ ਦੇਣੀ ਹੈ ਔਰ ਦੇਸ਼ ਵਾਸੀਆਂ ਨੂੰ ਵੀ ਪ੍ਰੋਗਰਾਮ ਰੱਖ ਬਾਗ ਵਿੱਚ ਕੀਤਾ ਜਾਊਗਾ ਔਰ ਡੀਸੀ ਮੈਮ ਨੂੰ ਵੀ ਅਸੀਂ ਜ਼ਰੂਰ ਇੱਥੇ ਬੁਲਾਵਾਂਗੇ।
ਕਿਹੜੀ ਜਗ੍ਹਾ ਪ੍ਰੋਗਰਾਮ ਹੋ ਰਿਹਾ ਜੀ? ਸਮਾਂ ਕੀ ਹੋਊਗਾ ਜੀ?
ਸਮਾਂ ਅਸੀਂ ਗਿਆਰਾਂ ਵਜੇ ਦਾ ਸਮਾਂ ਰੱਖ ਰਹੇ ਹਾਂ ਰੀਤਲਿੰਗ ਦਾ, ਔਰ ਸਾਰੇ ਜਿੰਨੇ ਸਾਬਕਾ ਸੈਨਿਕ ਸਾਡੇ ਪ੍ਰੈਜ਼ੈਂਟ ਰਹਿਣਗੇ ਔਰ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸਾਡੇ ਜਿੰਨੇ ਪੰਜਾਬ ਦੀ ਟੀਮ ਉਹ ਵੀ ਪ੍ਰੈਜ਼ੈਂਟ ਰਹੂਗੀ, ਬਾਕੀ ਸਾਬਕਾ ਸੈਨਿਕ ਪ੍ਰੈਜ਼ੈਂਟ ਰਹਿਣਗੇ।
ਠੀਕ ਹੈ।
ਔਰ ਜੋ ਵੀ ਲੁਧਿਆਣੇ ਵਾਸੀ ਆਉਣਾ ਚਾਹੁੰਦੇ ਹਨ, ਆਪਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਆ, ਸਾਡੇ ਲਈ ਕੁਝ ਨਹੀਂ, ਸਾਡੇ ਜਵਾਨ ਹੈ ਤਾਂ ਸ਼ਹੀਦ ਹੈ, ਪਰ ਉਹ ਸਾਡੇ ਸਾਰੇ ਪੰਜਾਬ ਵਾਸੀਆਂ ਦੇ ਉਹ ਸਾਡੇ ਉਹ ਪਰਿਵਾਰ ਹੈ, ਅਸੀਂ ਉਹਨਾਂ ਦੇ ਬੱਚੇ ਹਾਂ। ਜ਼ਰੂਰ ਆ ਕੇ ਰੱਖ ਬਾਗ ਵਿੱਚ ਸ਼ਰਧਾਂਜਲੀ ਦਿੱਤੀ ਜਾਵੇ। ਇੰਨਾ ਕੁਝ ਬੋਲਦਾ ਮੈਂ ਮੀਡੀਆ ਤੋਂ ਮੈਂ ਮਾਫੀ ਚਾਹੁੰਦਾ, ਕੋਈ ਗਲਤੀ ਹੋਈ ਤਾਂ ਮਾਫ ਕਰਨਾ। ਜੈ ਹਿੰਦ, ਸਤਿ ਸ਼੍ਰੀ ਅਕਾਲ।